ਕਈ ਦਿਨਾਂ ਤੋਂ punjab ਦੇ ਵਿੱਚ ਜਿਹੜੀ ਹੜ੍ਹ ਦੀ ਮਾਰ ਪਈ ਹੈ, ਉਸ ਦੇ ਵਿੱਚ khalsa aid ਦੀਆਂ ਨਿਰੰਤਰ ਤੌਰ ਤੇ ਸੇਵਾਵਾਂ ਚੱਲ ਰਹੀਆਂ ਹਨ। ਉੱਥੇ ਹੀ ਜੰਮੂ ਕਸ਼ਮੀਰ ਦੇ ਵਿੱਚ ਵੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਹੜ੍ਹ ਦੀ ਮਾਰ ਪਈ ਸੀ, ਜਿਸ ਦੀ ਵਿੱਚ ਜੰਮੂ ਦੇ ਵਿੱਚ ਵੀ khalsa aid ਦੀ ਟੀਮ ਜਿਹੜੀ ਆ ਆਪਣੀ ਸੇਵਾ ਨਿਭਾ ਰਹੀ ਸੀ। ਜੰਮੂ ਤੇ ਕਸ਼ਮੀਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਨੁਕਸਾਨ ਹੋਇਆ। ਊਧਮਪੁਰ ਦੇ ਅੱਗੇ ਇੱਕ ਪਿੰਡ ਹੈਗਾ ਲੱਦਾ, ਪੂਰਾ ਦਾ ਪੂਰਾ ਪਹਾੜ ਫਿਸਲ ਚੁੱਕਿਆ ਸੀ ਤੇ ਜਿਹਦੇ ਵਿੱਚ ਚਾਲੀ ਘਰ ਸਨ ਜਿਹੜੇ ਟੋਟਲੀ ਡੈਮੇਜ ਹੋ ਗਏ ਨੇ ਤੇ ਅਸੀਂ ਉੱਥੇ ਵੀ ਨਿਰੰਤਰ ਤੌਰ ਤੇ ਆਪਣੀ ਸੇਵਾਵਾਂ ਕੀਤੀਆਂ। ਸਾਨੂੰ ਊਧਮਪੁਰ ਤੋਂ ਸਿੱਖ ਨੌਜਵਾਨ ਸਭਾ, ਜਿਨ੍ਹਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਚਾਹੁੰਦੇ ਹਾਂ ਕਿ khalsa aid ਸਾਡੀ ਹੈਲਪ ਕਰੇ, ਤੇ ਅਸੀਂ ਉੱਥੇ ਵੀ ਜਾ ਕੇ ਜੋ ਆਪਣੀ ਸੇਵਾ ਹੈ ਉਹ ਨਿਭਾਈ ਹੈ। ਜੰਮੂ ਦੇ ਬਾਹਰ ਦਾ ਇਲਾਕਾ ਹੈ, ਅਖਨੂਰ ਬਾਰਡਰ ਏਰੀਆ ਹੈ, ਉੱਥੇ ਵੀ ਬੜਾ ਜ਼ਿਆਦਾ ਪਾਣੀ ਦੀ ਮਾਰ ਪਈ ਸੀ। ਲੋਕਾਂ ਦੇ ਘਰਾਂ ਦੇ ਵਿੱਚ ਅੱਠ ਅੱਠ ਫੁੱਟ ਦਾ ਪਾਣੀ ਆ ਗਿਆ ਸੀ। ਸਾਰਿਆਂ ਦੇ ਘਰ ਦੇ ਸਮਾਨ, ਹਰ ਇੱਕ ਚੀਜ਼ ਖਰਾਬ ਹੋ ਚੁੱਕੀ ਸੀ ਤੇ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਸਾਨੂੰ ਕਾਲ ਆਈ ਸੀ ਕਿ ਇਹ ਅਸੀਂ ਲੋਕਾਂ ਨੂੰ ਰੈਸਕਿਊ ਕਰਕੇ ਸਕੂਲ ਦੇ ਵਿੱਚ ਰੱਖਿਆ ਹੋਇਆ ਤੇ ਜਿੱਥੇ ਸਾਨੂੰ ਕੱਪੜਿਆਂ ਦੀ ਤੇ ਮੈਟਰਸ ਦੀ ਤੇ ਰਾਸ਼ਨ ਦੀ ਕਾਫੀ ਜ਼ਰੂਰਤ ਹੈ, ਤੇ khalsa aid ਨੇ ਉੱਥੇ ਵੀ ਜਾ ਕੇ ਆਪਣੀ ਸੇਵਾ ਕੀਤੀ ਸੀ। ਉਸ ਤੋਂ ਬਾਅਦ ਜੰਮੂ ਦੇ ਕੋਲ ਦੇ ਇਲਾਕੇ ਹਨ, ਜਿੰਨੇ ਵੀ ਸਿਟੀ ਦੇ ਵਿੱਚ ਦੇ ਇਲਾਕੇ ਹਨ, ਉੱਥੇ ਵੀ ਬੜੀ ਜ਼ਿਆਦਾ ਹੜ੍ਹ ਦੀ ਮਾਰ ਪਈ ਸੀ ਤੇ khalsa aid punjab ਦੇ ਨਾਲ ਨਾਲ ਜੰਮੂ ਦੇ ਵਿੱਚ ਵੀ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਆਪਣੀ ਸੇਵਾ ਨਿਭਾ ਰਹੀ ਸੀ।